ਐ ਮਾਲਕ, ਤੂੰ ਸਮਰੱਥ ਹੈ, ਤੇਰੀ ਸਮਰੱਥਾ ਅੱਗੇ ਮੇਰੀ ਜਿਹੜੀ ਮੱਤ ਹੈ ਉਹ ਥੋੜ੍ਹੀ ਹੈ। ਤੇ ਗੁਰੂ ਚਰਨਾਂ ਵਿੱਚ ਸੀਸ ਝੁਕਾਇਆ ਕਰੀਏ ਤੇ ਜੇ ਅਰਦਾਸ ਜ਼ਰੂਰ ਕਰਿਆ ਕਰੀਏ ਕਿ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜ੍ਹੀ ਰੱਖ। ਤੂੰ ਸਮਰੱਥ, ਤੂੰ ਸਮਰੱਥ ਹੈ, ਵੱਡਾ ਹੈ, ਮੇਰੀ ਮੱਤ ਤਾਂ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ। ਤੇ ਤੇਰਾ ਜਿਹੜਾ ਬਿਰਦ, ਤੇਰਾ ਸੁਭਾਅ ਕਿਹੋ ਜਿਹਾ ਹੈ ਜੀ ਪਰਮਾਤਮਾ ਦਾ? ਕਹਿੰਦੇ ਪਾਲੈ ਅਕਿਰਤ ਘਣਾ, ਉਹ ਅਕਿਰਤ ਘਣਾ ਨੂੰ ਵੀ ਪਾਲਦਾ ਪਿਆ ਹੈ। ਜਿਹੜੇ ਰੱਬ ਦਾ ਨਾਮ ਹੀ ਨਹੀਂ ਜਪਦੇ, ਰੱਬ ਦਾ ਸ਼ੁਕਰ ਹੀ ਨਹੀਂ ਕਰਦੇ, ਦਾਤਾਂ ਬੇਅੰਤ ਨੇ ਉਹਨਾਂ ਦੇ ਕੋਲ ਪਰਮਾਤਮਾ ਦੇ ਦਿੱਤੀਆਂ ਹੋਈਆਂ, ਪਰ ਸਿਰ ਨਹੀਂ ਝੁਕਾਉਂਦੇ, ਸ਼ੁਕਰ ਨਹੀਂ ਕਰਦੇ, ਸ਼ੁਕਰਾਨਾ ਨਹੀਂ ਕਰਦੇ। ਕਿਉਂਕਿ ਜਿਹੜੀ ਮਾਇਆ ਹੈ ਨਾ, ਇਹ ਵੀ ਬਹੁਤੀ ਆ ਜਾਵੇ, ਪਦਾਰਥ ਬਹੁਤੇ ਆ ਜਾਣ ਤੇ ਬੰਦੇ ਦੇ ਗੁਮਾਨ ਆ ਜਾਂਦਾ, ਹੰਕਾਰ ਆ ਜਾਂਦਾ। ਤੇ ਹੰਕਾਰ ਜਿਹੜਾ ਫਿਰ ਝੁਕਣ ਨਹੀਂ ਦਿੰਦਾ।